ਕਿਸਾਨਾਂ ਨੂੰ ਝੋਨਾ ਲਾਉਣ ਦੀ ਮਿਤੀ ਤਾਂ ਦੇ ਦਿੱਤੀ 1 ਤਰੀਕ, ਪਰ ਪੰਜਾਬ ਦੇ ਸੂਇਆਂ, ਕੱਸੀਆਂ, ਰਜਬਾਹਿਆਂ ਦੇ ਵਿੱਚ, ਨਹਿਰਾਂ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ। ਜਿਹੜੀ ਪੰਜਾਬ ਦੀ ਧਰਤੀ ਦਰਿਆਵਾਂ ਦੀ ਧਰਤੀ ਆ, ਉਹਨੂੰ ਪਾਣੀ ਹੈ ਨਹੀਂ। ਕੋਈ ਸੂਆ ਦੇਖ ਲਓ ਤੁਸੀਂ, ਕੋਈ ਰਜਬਾਹਾ ਦੇਖ ਲਓ, ਸੁੱਕਾ ਮਿਲੂਗਾ। ਪਰ ਉਹ ਪਾਣੀ ਜਾ ਕਿੱਧਰ ਰਿਹਾ, ਇਹ ਵੀ ਤਾਂ ਇੱਕ ਸਵਾਲ ਹੈ। ਤੇ ਇਹ ਸੂਏ ਸੁੱਕਿਆਂ ਨੂੰ ਡੇਢ ਡੇਢ ਮਹੀਨਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਪਲੱਸ ਹੋ ਚੁੱਕਿਆ, ਪਤਾ ਨਹੀਂ ਕਿਉਂ ਸੁੱਕੇ ਰੱਖੇ ਹੋਏ ਨੇ। ਆਪਣੇ ਚਹੇਤਿਆਂ ਤੋਂ ਪ੍ਰਚਾਰ ਕਰਵਾ ਕੇ ਕਿ ਸਾਡੇ ਪਿੰਡ ਜੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਭੰਗੜਾ ਪਾਉਂਦੇ ਆ। ਤੁਸੀਂ ਟੇਲਾਂ ਤੱਕ ਪਾਣੀ ਦੀ ਗੱਲ ਛੱਡੋ, ਮੈਂ ਬਹੁਤ ਵੱਡਾ ਜਿਹੜਾ ਰਜਬਾਹਾ ਹੈ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਪਾਣੀ ਦੀ ਬੂੰਦ ਨਹੀਂ ਹੈ। ਇੱਕ ਨਹੀਂ, ਤੁਸੀਂ ਜਲੰਧਰ ਜ਼ਿਲ੍ਹੇ ਚਲੇ ਜਾਓ, ਤੁਸੀਂ ਮੋਗੇ ਚਲੇ ਜਾਓ, ਤੁਸੀਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਚਲੇ ਜਾਓ, ਅੱਜ ਪੰਜਾਬ ਦੀਆਂ ਕੱਸੀਆਂ, ਸੂਏ ਸੁੱਕੇ ਪਏ ਆ। ਕਹਿੰਦੇ ਆ ਕਿ ਇੱਕ ਵੀ ਬੂੰਦ ਪਾਣੀ ਦੀ ਜਿਹੜੀ ਹੈ ਉਹ ਦੂਜੇ ਸੂਬਿਆਂ ਨੂੰ ਵਾਧੂ ਨਹੀਂ ਜਾਣ ਦਿਆਂਗੇ। ਪਰ ਹੁਣ ਇੱਥੇ ਇਹ ਲੱਗਦਾ ਕਿ ਉਹਨਾਂ ਨੇ ਉਹ ਇੱਕ ਦੂਜੇ ਸੂਬਿਆਂ ਨੂੰ ਨਹੀਂ ਕਿਹਾ ਹੋਣਾ, ਉਹਨਾਂ ਨੇ ਇਹ ਕਿਹਾ ਹੋਣਾ ਕਿ ਇੱਕ ਵੀ ਬੂੰਦ ਪਾਣੀ ਦੀ ਪੰਜਾਬ ਦੇ ਕਿਸਾਨਾਂ ਤੱਕ ਨਹੀਂ ਜਾਣ ਦੇਣੀ। ਜਿਹੜੀਆਂ ਟੀਵੀ ਦੇ ਉੱਤੇ ਚਾਰ ਕਿਸਾਨ ਖੜੇ ਕਰਕੇ ਇਹ ਕਹਿ ਦੇਣਾ ਕਿ ਜੀ ਸਾਡੇ ਤਾਂ ਬਹੁਤ ਨਜ਼ਾਰਾ ਆ ਗਿਆ ਮੁੱਖ ਮੰਤਰੀ ਸਾਹਿਬ, ਪਾਣੀ ਬਹੁਤ ਜ਼ਿਆਦਾ ਜੀ ਤੁਹਾਡੀ ਕਿਰਪਾ ਨਾਲ, ਉਹ ਕਿਸਾਨ ਵੀ ਸਾਨੂੰ ਮਿਲਾ ਦਿਓ, ਉਹਨਾਂ ਦੇ ਖੇਤ ਵੀ ਮਿਲਾ ਦਿਓ, ਕਿਉਂਕਿ ਅਸੀਂ ਤਾਂ ਜਿੱਧਰ ਜਾਂਦੇ ਹਾਂ, ਜਿਹੜੇ ਮਰਜ਼ੀ ਰਜਵਾਹੇ ਦੇਖ ਲਈਏ, ਅਸੀਂ ਪਿਛਲੇ ਘੱਟੋ ਘੱਟ 10 ਦਿਨਾਂ ਤੋਂ ਇਹਨਾਂ ਤੇ ਨਿਗਾਹ ਸੀ। ਜੇ ਕਿਸਾਨ ਧਰਤੀ ਹੇਠਲੇ ਪਾਣੀ ਦਾ ਝੋਨਾ ਲਾਉਂਦੇ ਆ, ਟਿਊਬਵੈੱਲ ਚਲਾ ਕੇ ਝੋਨਾ ਲਾਉਂਦੇ ਆ, ਤਾਂ ਫਿਰ ਅਸੀਂ ਰੌਲਾ ਪਾਉਣੇ ਆ ਕਿ ਧਰਤੀ ਹੇਠਲਾ ਪਾਣੀ ਘਟਦਾ ਜਾਂਦਾ। ਕੁਝ ਬਠਿੰਡੇ ਦੇ ਰਜਵਾਹੇ ਨੇ, ਕੁਝ ਫਰੀਦਕੋਟ ਦੇ ਰਜਵਾਹੇ ਨੇ, ਕਿਸੇ ਵਿੱਚ ਇੱਕ ਬੂੰਦ ਤੱਕ ਪਾਣੀ ਦੀ ਨਹੀਂ। ਕੱਸੀਆਂ ਦੇਖੋ ਤੁਸੀਂ ਆ ਕੇ, ਸੁੱਕੀਆਂ ਪਈਆਂ, ਸੁੱਕੀਆਂ ਪਈਆਂ ਇਸ ਤਰੀਕੇ ਨਾਲ ਹੋਇਆ ਵਾ ਕਿ ਜਿਵੇਂ ਇੱਥੋਂ ਦੀ ਕਦੇ ਪਾਣੀ ਲੰਘਿਆ ਹੀ ਨਾ ਹੋਵੇ। ਪੰਜਾਬ ਸਰਕਾਰ ਨੇ ਝੋਨੇ ਲਈ 1 ਜੂਨ ਨਿਰਧਾਰਤ ਕੀਤੀ ਸੀ ਕਿ 1 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਵੇਗਾ ਪੰਜਾਬ ਦੇ ਵਿੱਚ, ਤਾਂ ਕਿ ਅੱਗੇ ਜਾ ਕੇ ਕਿਸਾਨਾਂ ਨੂੰ ਦਿੱਕਤ ਨਾ ਹੋਵੇ। ਤਾਂ ਹੁਣ ਇੱਕ ਗੱਲ ਦਾ ਇੱਥੇ ਸਵਾਲ ਹੈ ਕਿ ਕਿਸਾਨਾਂ ਨੂੰ ਝੋਨਾ ਲਾਉਣ ਦੀ ਮਿਤੀ ਤਾਂ ਦੇ ਦਿੱਤੀ 1 ਤਰੀਕ, ਪਰ ਪੰਜਾਬ ਦੇ ਸੂਇਆਂ, ਕੱਸੀਆਂ, ਰਜਬਾਹਿਆਂ ਦੇ ਵਿੱਚ, ਨਹਿਰਾਂ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ। ਵੱਡੀਆਂ ਨਹਿਰਾਂ ਨੂੰ ਛੱਡ ਦਈਏ, ਜਿਹੜੀਆਂ ਛੋਟੀਆਂ ਨਹਿਰਾਂ ਉਹਨਾਂ ਦੇ ਵਿੱਚੋਂ ਨਿਕਲਦੀਆਂ, ਉਹਨਾਂ 'ਚ ਪਾਣੀ ਦੀ ਬੂੰਦ ਤੱਕ ਨਹੀਂ। ਅਸੀਂ ਬਠਿੰਡਾ, ਫਰੀਦਕੋਟ ਦੇ ਬੜੇ ਰਜਬਾਹੇ ਚੈੱਕ ਕੀਤੇ, ਜਿਹੜੇ ਤੁਸੀਂ ਤਸਵੀਰ ਤੇ ਦੇਖ ਸਕਦੇ ਹੋ। ਕੁਝ ਬਠਿੰਡੇ ਦੇ ਰਜਬਾਹੇ ਨੇ, ਕੁਝ ਫਰੀਦਕੋਟ ਦੇ ਰਜਬਾਹੇ ਨੇ, ਕਿਸੇ ਵਿੱਚ ਇੱਕ ਬੂੰਦ ਤੱਕ ਪਾਣੀ ਦੀ ਨਹੀਂ। ਝੋਨਾ ਲੱਗਣ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਹੈ, ਨਹਿਰਾਂ ਵਿੱਚ ਪਾਣੀ ਨਹੀਂ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਦਾ ਕਰਾਂਗੇ, ਉਹ ਨਹਿਰੀ ਪਾਣੀ ਕਦੋਂ ਪਹੁੰਚਦਾ ਕਰਨਾ, ਇਹ ਸਵਾਲ ਬਰਕਰਾਰ ਹੈ। ਝੋਨਾ ਲੱਗਣ ਜਾ ਰਿਹਾ ਹੈ, ਝੋਨੇ ਲੱਗਣ ਦੀ ਤਰੀਕ ਤੈਅ ਹੋ ਚੁੱਕੀ ਹੈ, ਪਰ ਜਦੋਂ ਤੱਕ ਨਹਿਰੀ ਪਾਣੀ ਨਹੀਂ, ਕਿਸਾਨ ਝੋਨਾ ਕਿਵੇਂ ਲਾਉਣਗੇ? ਫਿਰ ਜੇ ਕਿਸਾਨ ਧਰਤੀ ਹੇਠਲੇ ਪਾਣੀ ਦਾ ਝੋਨਾ ਲਾਉਂਦੇ ਆ, ਟਿਊਬਵੈੱਲ ਚਲਾ ਕੇ ਝੋਨਾ ਲਾਉਂਦੇ ਆ, ਤਾਂ ਫਿਰ ਅਸੀਂ ਰੌਲਾ ਪਾਉਣੇ ਆ ਕਿ ਧਰਤੀ ਹੇਠਲਾ ਪਾਣੀ ਘਟਦਾ ਜਾਂਦਾ। ਕਿਸਾਨ ਨਹਿਰੀ ਪਾਣੀ ਦਾ ਝੋਨਾ ਲਾਉਣ ਨੂੰ ਤਿਆਰ ਹੈ, ਕਿਉਂਕਿ ਜਿੱਥੇ ਨਹਿਰੀ ਪਾਣੀ ਨੇ ਕੰਮ ਕਰਨਾ ਉੱਥੇ ਧਰਤੀ ਹੇਠ ਦਾ ਪਾਣੀ ਕੰਮ ਨਹੀਂ ਕਰਦਾ। ਜਿੰਨੀ ਜਾਨ ਇਸ ਪਾਣੀ ਦੇ ਵਿੱਚ ਹੁੰਦੀ ਹੈ, ਉਨੀ ਜਾਨ ਉਸ ਪਾਣੀ ਦੇ ਵਿੱਚ ਨਹੀਂ ਹੁੰਦੀ। ਇਹਨੂੰ ਦੇਸੀ ਘਿਓ ਕਿਹਾ ਜਾਂਦਾ, ਉਹਨੂੰ ਡਾਲਡਾ ਘਿਓ ਕਿਹਾ ਜਾਂਦਾ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਇਹਨਾਂ ਸੂਇਆਂ ਦੇ ਵਿੱਚ ਤਾਂ ਪਾਣੀ ਦੀ ਬੂੰਦ ਤੱਕ ਨਹੀਂ। ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਨੰਗਲ ਡੈਮ ਤੇ ਜਾਂਦੇ ਆ, ਜਦੋਂ BBMB ਦਾ ਮਸਲਾ ਖੜਾ ਹੁੰਦਾ ਹੈ ਤਾਂ ਉਦੋਂ ਉੱਥੇ ਜਾ ਕੇ ਉਹ ਕਹਿੰਦੇ ਆ ਕਿ ਇੱਕ ਵੀ ਬੂੰਦ ਪਾਣੀ ਦੀ ਜਿਹੜੀ ਹੈ ਉਹ ਦੂਜੇ ਸੂਬਿਆਂ ਨੂੰ ਵਾਧੂ ਨਹੀਂ ਜਾਣ ਦਿਆਂਗੇ। ਪਰ ਹੁਣ ਇੱਥੇ ਇਹ ਲੱਗਦਾ ਕਿ ਉਹਨਾਂ ਨੇ ਉਹ ਇੱਕ ਦੂਜੇ ਸੂਬਿਆਂ ਨੂੰ ਨਹੀਂ ਕਿਹਾ ਹੋਣਾ, ਉਹਨਾਂ ਨੇ ਇਹ ਕਿਹਾ ਹੋਣਾ ਕਿ ਇੱਕ ਵੀ ਬੂੰਦ ਪਾਣੀ ਦੀ ਪੰਜਾਬ ਦੇ ਕਿਸਾਨਾਂ ਤੱਕ ਨਹੀਂ ਜਾਣ ਦੇਣੀ, ਕਿਉਂਕਿ ਪੰਜਾਬ ਦੇ ਸੂਏ ਸੁੱਕੇ ਪਏ ਆ, ਝੋਨਾ ਲੱਗਣ ਤੇ ਆ ਗਿਆ ਤੇ ਕਿਸਾਨ ਪਾਣੀ ਲਾਉਣਗੇ ਕਾਹਦਾ, ਝੋਨਾ ਲਾਉਣਗੇ ਕਾਹਦੇ ਨਾਲ? ਬੜੇ ਕਿਸਾਨ ਇਹੋ ਜਿਹੇ ਜਿੱਥੋਂ ਦੇ ਪਾਣੀ ਧਰਤੀ ਹੇਠਲਾ ਚੰਗਾ ਨਹੀਂ, ਉਹ ਨਹਿਰੀ ਪਾਣੀ ਤੇ ਡਿਪੈਂਡ ਨੇ। ਫਿਰ ਮੁੱਖ ਮੰਤਰੀ ਸਾਹਿਬ ਉਹ ਜਿਹੜੇ ਵੱਡੇ ਵੱਡੇ ਬੋਰਡ ਲਾ ਕੇ ਆਪਣੇ ਚਹੇਤਿਆਂ ਤੋਂ ਪ੍ਰਚਾਰ ਕਰਵਾ ਕੇ ਕਿ ਸਾਡੇ ਪਿੰਡ ਜੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਭੰਗੜਾ ਪਾਉਂਦੇ ਆ। ਤੁਸੀਂ ਟੇਲਾਂ ਤੱਕ ਪਾਣੀ ਦੀ ਗੱਲ ਛੱਡੋ, ਮੈਂ ਬਹੁਤ ਵੱਡਾ ਜਿਹੜਾ ਰਜਬਾਹਾ ਹੈ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਪਾਣੀ ਦੀ ਬੂੰਦ ਨਹੀਂ ਹੈ। ਟੇਲ ਤਾਂ ਛੱਡੋ, ਇਹਦੇ ਵਿੱਚ ਪਾਣੀ ਦੀ ਬੂੰਦ ਨਹੀਂ। ਜਦੋਂ ਇਹਦੇ ਵਿੱਚ ਪਾਣੀ ਦੀ ਬੂੰਦ ਨਹੀਂ ਤਾਂ ਟੇਲਾਂ ਤੱਕ ਕਿੱਥੇ ਪਹੁੰਚੇਗਾ? ਜਦੋਂ ਫਿਰ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹਿੰਦੇ ਨੇ ਕਿ ਅਸੀਂ ਨਹਿਰੀ ਪਾਣੀ ਦਾ ਪ੍ਰਬੰਧ ਪੂਰਾ ਕਰ ਦਿੱਤਾ, ਪਹਿਲੀ ਵਾਰ 70 ਸਾਲਾਂ 'ਚ ਇਹ ਹੋਇਆ ਕਿ ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਦਾ ਹੋ ਗਿਆ। ਉਹ ਨਹਿਰੀ ਪਾਣੀ ਕਿਹਦੇ ਖੇਤ ਤੱਕ ਪਹੁੰਚਦਾ, ਇਹ ਸਵਾਲ ਬਰਕਰਾਰ ਹੈ। ਕਿਉਂਕਿ ਮੁੱਖ ਮੰਤਰੀ ਸਾਹਿਬ ਜੀ, ਇਹ ਸੂਏ ਦੇਖੋ ਤੁਸੀਂ ਆ ਕੇ, ਕੱਸੀਆਂ ਦੇਖੋ ਤੁਸੀਂ ਆ ਕੇ, ਸੁੱਕੀਆਂ ਪਈਆਂ, ਸੁੱਕੀਆਂ ਪਈਆਂ ਇਸ ਤਰੀਕੇ ਨਾਲ ਹੋਇਆ ਵਾ ਕਿ ਜਿਵੇਂ ਇੱਥੋਂ ਦੀ ਕਦੇ ਪਾਣੀ ਲੰਘਿਆ ਹੀ ਨਾ ਹੋਵੇ। ਸੋ ਇਸ ਕਰਕੇ ਸਵਾਲ ਇੱਥੇ ਬਰਕਰਾਰ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਜਿਹੜੀਆਂ ਗੱਲਾਂ ਤੁਸੀਂ ਸਟੇਜਾਂ ਤੇ ਪ੍ਰਚਾਰਦੇ ਹੋ, ਜ਼ਮੀਨ ਤੇ ਕਿਉਂ ਨਹੀਂ ਦਿਖਾਈ ਦਿੰਦੀਆਂ? ਤੁਸੀਂ BBMB ਤੇ ਜਾ ਕੇ ਧਰਨਾ ਲਾਇਆ, ਪਾਣੀਆਂ ਦੇ ਰਾਖੇ ਅਖਵਾਏ, ਉੱਥੇ ਜਾ ਕੇ ਤੁਸੀਂ ਕਿਸਾਨ ਜਥੇਬੰਦੀਆਂ ਤੇ ਸਵਾਲ ਖੜੇ ਕੀਤੇ, ਪਰ ਸਵਾਲ ਤਾਂ ਇੱਥੇ ਸਭ ਤੋਂ ਵੱਡੇ ਤੁਹਾਡੇ ਤੇ ਖੜੇ ਹੋ ਚੁੱਕੇ ਨੇ ਕਿ ਤੁਹਾਡੇ ਰਾਜ ਦੇ ਵਿੱਚ ਸਾਰੇ ਝੋਨਾ ਲੱਗਣ ਦੀ ਡੇਟ ਆ ਚੁੱਕੀ ਹੈ, 2 ਤਰੀਕ ਹੋ ਚੁੱਕੀ ਹੈ, 1 ਤਰੀਕ ਨੂੰ ਤੁਸੀਂ ਕਿਹਾ ਸੀ। ਹੁਣ ਜਿਹਨੇ ਪਨੀਰੀ ਲਾਉਣੀ ਹੋਈ ਤਾਂ ਅੱਜ ਪਨੀਰੀ ਹੋਣ ਲੱਗੂਗੀ, ਜਿਹਨੇ ਨਹਿਰੀ ਪਾਣੀ ਦਾ ਪਨੀਰੀ ਲਾਉਣੀ ਹੋਈ ਉਹੀ ਤਾਂ ਹੁਣ ਪਨੀਰੀ ਹੋਣ ਲੱਗੂਗੀ, ਫਿਰ ਜਾ ਕੇ ਉਹਦਾ ਉਹੀ 15-20 ਤਰੀਕ ਨੂੰ ਝੋਨਾ ਲੱਗੂਗਾ। ਗੱਲ ਤਾਂ ਤੁਹਾਡੀ ਉੱਥੇ ਹੀ ਗਈ ਜਿਹੜੀ ਤੁਸੀਂ ਕਹਿੰਦੇ ਸੀ ਕਿ ਅੱਗੇ ਜਾ ਕੇ ਫਿਰ ਮੋਇਸਚਰ ਆ ਜਾਂਦਾ ਹੈ, ਨਮੀ ਆ ਜਾਂਦੀ ਹੈ, ਜਿਹਦੇ ਕਰਕੇ ਅਸੀਂ ਝੋਨੇ ਦੀ ਤਰੀਕ ਪਹਿਲਾਂ ਕਰਦੇ ਹਾਂ। ਪਰ ਝੋਨੇ ਦੀ ਤਰੀਕ ਪਹਿਲਾਂ ਕਰਨ ਦਾ ਕੀ ਫਾਇਦਾ ਹੋਇਆ ਜੇ ਪਾਣੀ ਨਹੀਂ ਦੇਣਾ? ਸੋ ਪੰਜਾਬ ਦਾ ਪਾਣੀ ਜਾ ਕਿੱਧਰ ਰਿਹਾ, ਇਹ ਵੀ ਇੱਕ ਸਵਾਲ ਬਰਕਰਾਰ ਹੈ। ਕਦੇ ਤੁਸੀਂ ਰੌਲਾ ਪਾਉਣੇ ਹੋ ਕਿ ਅਸੀਂ ਹਰਿਆਣੇ ਨੂੰ ਜਾਣ ਦੇਣਾ, 21 ਤਰੀਕ ਤੋਂ ਬਾਅਦ ਉਹਨੂੰ ਜਾਣਾ ਹੀ ਸੀ, ਉਹ ਜਾਣ ਲੱਗ ਗਿਆ। ਰਾਜਸਥਾਨ ਨੂੰ ਤੁਸੀਂ ਫੌਜ ਦੇ ਨਾਂ ਉੱਪਰ ਪਾਣੀ ਦੇ ਦਿੱਤਾ, ਜੰਗ ਲੱਗੀ ਨਹੀਂ, ਤੁਸੀਂ ਫੌਜ ਦੇ ਨਾਂ ਉੱਪਰ ਰਾਜਸਥਾਨ ਨੂੰ ਪਾਣੀ ਦਿੱਤਾ, ਪਰ ਪੰਜਾਬ ਨੂੰ ਕਿਉਂ ਨਹੀਂ ਪਾਣੀ ਦੇ ਰਹੇ? ਪੰਜਾਬ ਦੇ ਲੋਕ ਕਿੱਧਰ ਜਾਣ? ਜਿਹੜੀ ਪੰਜਾਬ ਦੀ ਧਰਤੀ ਦਰਿਆਵਾਂ ਦੀ ਧਰਤੀ ਆ, ਉਹਨੂੰ ਪਾਣੀ ਹੈ ਨਹੀਂ। ਕੋਈ ਸੂਆ ਦੇਖ ਲਓ ਤੁਸੀਂ, ਕੋਈ ਰਜਬਾਹਾ ਦੇਖ ਲਓ, ਸੁੱਕਾ ਮਿਲੂਗਾ, ਪਰ ਉਹ ਪਾਣੀ ਜਾ ਕਿੱਧਰ ਰਿਹਾ, ਇਹ ਵੀ ਤਾਂ ਇੱਕ ਸਵਾਲ ਹੈ। ਕਿਸਾਨ, ਅਸੀਂ ਬੜੇ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਿਸਾਨ ਕਹਿੰਦੇ ਸਾਡੇ ਤਾਂ ਪਾਣੀ ਨਹੀਂ ਆ ਰਿਹਾ, ਅਸੀਂ ਪਾਣੀ ਨਾਲ ਝੋਨਾ ਲਾਉਣਾ, ਅਸੀਂ ਪਾਣੀ ਦੀ ਵਰਤੋਂ ਕਰਨੀ ਹੈ। ਇੱਥੋਂ ਤੱਕ ਕਿ ਜਿਹੜੇ ਵਾਟਰ ਵਰਕਸ ਹੁੰਦੇ ਆ ਪਿੰਡਾਂ ਦੇ, ਸ਼ਹਿਰਾਂ ਦੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਸਾਧਨ ਇਹ ਸੂਏ ਹੁੰਦੇ ਆ। ਫਿਰ ਜਦ ਇਹ ਨਹੀਂ ਚੱਲਦੇ ਆ, ਧਰਤੀ ਹੇਠਲੋਂ ਪਾਣੀ ਉਹਨਾਂ ਨੂੰ ਵੀ ਕੱਢਣਾ ਪੈਂਦਾ। ਸੋ ਪੀਣ ਵਾਲੇ ਪਾਣੀ ਤੱਕ ਦਾ ਪ੍ਰਬੰਧ ਨਹੀਂ, ਤੇ ਇਹ ਸੂਏ ਸੁੱਕਿਆਂ ਨੂੰ ਡੇਢ ਡੇਢ ਮਹੀਨਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਪਲੱਸ ਹੋ ਚੁੱਕਿਆ, ਪਤਾ ਨਹੀਂ ਕਿਉਂ ਸੁੱਕੇ ਰੱਖੇ ਹੋਏ ਨੇ। ਜਦੋਂ ਪਾਣੀ ਦੀ ਲੋੜ ਪਿੱਛੇ ਕਣਕਾਂ ਮੱਚੀਆਂ, ਉਦੋਂ ਇਹ ਸੂਏ ਸੁੱਕੇ, ਤੇ ਜਦੋਂ ਕਿਸਾਨਾਂ ਨੂੰ ਲੋੜ ਨਹੀਂ ਹੁੰਦੀ ਉਦੋਂ ਇਹ ਸੂਏ ਵਗਦੇ ਹੁੰਦੇ ਆ। ਕਿੱਧਰ ਪਾਣੀ ਜਾ ਰਿਹਾ, ਕਿਹਨੂੰ ਦੇ ਰਹੇ ਹੋ? ਜਿਹੜੇ ਕਹਿੰਦੇ ਸੀ ਤੁਪਕਾ ਨਹੀਂ ਦਿੰਦੇ, ਉਹ ਪਾਣੀ ਤੁਪਕਾ ਤੁਹਾਡੇ ਸੂਇਆਂ ਦੇ ਵਿੱਚ ਨਹੀਂ। ਹੁਣ ਇਹ ਕਲੀਅਰ ਕਰੋ ਪੰਜਾਬ ਦੇ ਕਿਸਾਨਾਂ ਨੂੰ ਕਿ ਤੁਸੀਂ ਪਾਣੀ ਹਰਿਆਣੇ ਨੂੰ ਤੁਪਕਾ, ਰਾਜਸਥਾਨ ਨੂੰ ਤੁਪਕਾ ਨਹੀਂ ਦੇਣਾ ਸੀ ਜਾਂ ਪੰਜਾਬ ਦੇ ਕਿਸਾਨਾਂ ਨੂੰ ਤੁਪਕਾ ਨਹੀਂ ਦੇਣਾ। ਸੋ ਜਿਹੜੀਆਂ ਟੀਵੀ ਦੇ ਉੱਤੇ ਚਾਰ ਕਿਸਾਨ ਖੜੇ ਕਰਕੇ ਇਹ ਕਹਿ ਦੇਣਾ ਕਿ ਜੀ ਸਾਡੇ ਤਾਂ ਬਹੁਤ ਨਜ਼ਾਰਾ ਆ ਗਿਆ ਮੁੱਖ ਮੰਤਰੀ ਸਾਹਿਬ, ਪਾਣੀ ਬਹੁਤ ਜ਼ਿਆਦਾ ਜੀ ਤੁਹਾਡੀ ਕਿਰਪਾ ਨਾਲ, ਉਹ ਕਿਸਾਨ ਵੀ ਸਾਨੂੰ ਮਿਲਾ ਦਿਓ, ਉਹਨਾਂ ਦੇ ਖੇਤ ਵੀ ਮਿਲਾ ਦਿਓ, ਕਿਉਂਕਿ ਅਸੀਂ ਤਾਂ ਜਿੱਧਰ ਜਾਂਦੇ ਹਾਂ, ਜਿਹੜੇ ਮਰਜ਼ੀ ਰਜਵਾਹੇ ਦੇਖ ਲਈਏ, ਅਸੀਂ ਪਿਛਲੇ ਘੱਟੋ ਘੱਟ 10 ਦਿਨਾਂ ਤੋਂ ਇਹਨਾਂ ਤੇ ਨਿਗਾਹ ਸੀ, ਪਰ ਸਾਨੂੰ ਇਹ ਲੱਗਦਾ ਸੀ ਕਿ ਮੁੱਖ ਮੰਤਰੀ ਸਾਹਿਬ ਨੇ 1 ਤਰੀਕ ਦੀ ਗੱਲ ਕੀਤੀ ਆ, ਹੋ ਸਕਦਾ 1 ਤਰੀਕ ਨੂੰ ਪਾਣੀ ਆਵੇ, ਪਰ ਅੱਜ 2 ਤਰੀਕ ਹੋ ਗਈ ਹੈ। 2 ਤਰੀਕ ਨੂੰ ਵੀ ਇਹਨਾਂ ਸੂਇਆਂ ਦੇ ਵਿੱਚ ਪਾਣੀ ਤੱਕ ਹਜੇ ਤੱਕ ਨਹੀਂ ਆਇਆਗਾ। ਹੁਣ ਇਹ ਸਵਾਲ ਇਹ ਇੱਥੇ ਖੜਾ ਹੁੰਦਾ ਹੈ ਕਿ ਇਹ ਪਾਣੀ ਜਿਹਦੀ ਵਰਤੋਂ ਕਰਕੇ ਕਿਸਾਨ ਆਪਣੀ ਫਸਲ ਉਗਾ ਸਕਦਾ ਤੇ ਵਧੀਆ ਫਸਲ ਉਗਾ ਸਕਦਾ, ਉਹ ਪਾਣੀ ਕਿਉਂ ਨਹੀਂ ਦਿੱਤਾ ਜਾ ਰਿਹਾ? ਜਿੱਥੇ ਸਾਡੇ ਧਰਤੀ ਹੇਠਲੇ ਪਾਣੀ ਦਾ ਪੱਧਰ ਹਰ ਰੋਜ਼ ਥੱਲੇ ਜਾ ਰਿਹਾ, ਬਲੈਕ ਜ਼ੋਨ ਦੇ ਵਿੱਚ ਸਾਡੇ ਜਿਹੜੇ ਆ ਕੋਈ ਜ਼ਿਲ੍ਹੇ ਜਾ ਚੁੱਕੇ ਆ, ਤੇ ਉੱਥੇ ਸਾਡੇ ਕੋਲੇ ਨਹਿਰੀ ਪਾਣੀ ਹੋਣ ਦੇ ਬਾਵਜੂਦ ਵੀ ਸਾਡੇ ਕਿਸਾਨਾਂ ਨੂੰ ਨਹਿਰੀ ਪਾਣੀ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਕਦੋਂ ਜਵਾਬ ਦਿੱਤਾ ਜਾਊਗਾ? ਇਹਦਾ ਜਵਾਬ ਕੌਣ ਦੇਊਗਾ? ਕੀ ਮੁੱਖ ਮੰਤਰੀ ਸਾਹਿਬ ਕੋਲ ਇਹਦਾ ਜਵਾਬ ਹੈ ਕਿ ਕਿੱਧਰ ਭੇਜ ਰਹੇ ਹੋ ਪੰਜਾਬ ਦਾ ਪਾਣੀ, ਕਿਹਨੂੰ ਲਟਾਇਆ ਜਾ ਰਿਹਾ ਪੰਜਾਬ ਦਾ ਪਾਣੀ? ਪੰਜਾਬ ਨੂੰ ਤਾਂ ਪਹੁੰਚ ਨਹੀਂ ਰਿਹਾ। ਤੇ ਉਹ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਦੇਣੀਆਂ ਜਾਂ ਬੋਰਡ ਲਾ ਦੇਣੀਆਂ, ਉਹਦੇ ਨਾਲ ਪਾਣੀ ਪਹੁੰਚਣਾ ਨਹੀਂ। ਪਾਣੀ ਪਹੁੰਚੇਗਾ ਉਦੋਂ ਜਦੋਂ ਤੁਸੀਂ ਪਹੁੰਚਾਓਗੇ। ਤਾਂ ਅਸੀਂ ਇੱਕ ਨਹੀਂ, ਤੁਸੀਂ ਜਲੰਧਰ ਜ਼ਿਲ੍ਹੇ ਚਲੇ ਜਾਓ, ਤੁਸੀਂ ਮੋਗੇ ਚਲੇ ਜਾਓ, ਤੁਸੀਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਚਲੇ ਜਾਓ, ਅੱਜ ਪੰਜਾਬ ਦੀਆਂ ਕੱਸੀਆਂ ਸੂਏ ਸੁੱਕੇ ਪਏ ਆ, ਛੋਟੀਆਂ ਨਹਿਰਾਂ ਸੁੱਕੀਆਂ ਪਈਆਂ, ਪਾਣੀ ਪਤਾ ਨਹੀਂ ਕਿੱਧਰ ਜਾ ਰਿਹਾ। ਤੇ ਜਿਹੜੀਆਂ ਦੂਜੇ ਸੂਬਿਆਂ ਨੂੰ ਜਾਣ ਵਾਲੀਆਂ ਨਹਿਰਾਂ, ਉਹ ਪੂਰੀਆਂ ਵਗਦੀਆਂ, ਨੱਕੋ ਨੱਕ ਵਗਦੀਆਂ ਜਾ ਰਹੀਆਂ। ਤੇ ਪਾਣੀ ਦੇ ਕਿੱਧਰ ਰਹੇ ਹੋ, ਕਿਹਨੂੰ ਦੇ ਰਹੇ ਹੋ? ਕਿ ਇਹ ਸਵਾਲ ਬਰਕਰਾਰ ਹੈ। ਪੰਜਾਬ 'ਚ ਹਾਲੇ ਤੱਕ ਪਾਣੀ ਨਹੀਂ, ਝੋਨੇ ਦੇ ਸੀਜ਼ਨ ਆ ਚੁੱਕਿਆ। ਤੇ ਤੁਸੀਂ ਜੇ ਅੱਜ ਜਾ ਕੇ ਵੀ ਦੇਖੋਗੇ, ਲੋਕਾਂ ਨੇ ਝੋਨਾ ਲਾਉਣ ਦੀ ਬਹੁਤ ਘੱਟ ਸ਼ੁਰੂਆਤ ਕੀਤੀ ਹੈ। ਇੱਕਾ ਦੁੱਕਾ ਕਿਸਾਨਾਂ ਨੂੰ ਛੱਡ ਕੇ ਹਜੇ ਤੱਕ ਝੋਨਾ ਨਹੀਂ ਲੱਗਿਆ, ਕਿਉਂਕਿ ਕਿਸਾਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਨਹਿਰੀ ਪਾਣੀ ਨਹੀਂ ਪਹੁੰਚ ਰਿਹਾ, ਜਿਸ ਕਰਕੇ ਕਿਸਾਨਾਂ ਦਾ ਇੱਧਰ ਧਿਆਨ ਨਹੀਂ ਹੈ। ਤੇ ਫਿਰ ਚੱਕਰ ਉਹੀ ਬਣ ਜਾਣਾ, ਤੁਸੀਂ ਇਹ ਵਾਹ ਵਾਹ ਇਹ ਖੱਟ ਜਾਣੀ ਹੈ ਕਿ ਅਸੀਂ 1 ਤਰੀਕ ਤੋਂ ਝੋਨਾ ਲਾਉਣ ਦਾ ਐਲਾਨ ਕਰਤਾ, ਇਸ ਵਾਰ ਫੈਸਲਾ ਬਦਲਤਾ, ਪਰ ਝੋਨਾ ਤਾਂ ਲੱਗੇਗਾ ਜੇ ਕਿਸਾਨਾਂ ਨੂੰ ਪਾਣੀ ਮਿਲੇਗਾ। ਸੋ ਇਸ ਵੱਲ ਗੌਰ ਕਰਨ ਦੀ ਲੋੜ ਹੈ। ਇਸ ਵਕਤ ਜਿਹੜੇ ਪੰਜਾਬ ਦੇ ਸਾਰੇ ਸੂਏ ਜਿਹੜੇ ਆ ਉਹ ਵੱਡੇ ਪੱਧਰ ਦੇ ਉੱਤੇ ਨੇ, ਸਾਰੇ ਵੱਡੇ ਪੱਧਰ ਦੇ ਉੱਤੇ ਬਠਿੰਡਾ, ਫਰੀਦਕੋਟ, ਮਾਨਸਾ, ਮੋਗਾ, ਜਲੰਧਰ, ਇੱਧਰਲੇ ਏਰੀਏ ਦੇ ਸੂਏ ਸੁੱਕੇ ਪਏ ਆ। ਸੋ ਇਹਨਾਂ ਦੇ ਵਿੱਚ ਪਾਣੀ ਲਿਆਓ ਤਾਂ ਕਿ ਪੰਜਾਬ ਦੇ ਜਿਹੜੇ ਖੇਤਾਂ ਨੂੰ ਪਾਣੀ ਲੱਗੇ, ਲੋਕਾਂ ਨੂੰ ਪੀਣ ਵਾਲਾ ਪਾਣੀ ਜਿਹੜਾ ਉਹ ਮੁਹੱਈਆ ਹੋਵੇ।